ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਨਾਲ ਦਲਵੀਰ ਜੀ ਨੇ ਮੁਕੇਰੀਆਂ ਤੋਂ। ਤੁਹਾਨੂੰ ਦੱਸ ਦਈਏ, ਮੁਕੇਰੀਆਂ ਤਲਵਾੜਾ ਮੁੱਖ ਮਾਰਗ ਤੇ ਮੁਕੇਰੀਆਂ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਬੁੱਢੇਵਾਲ ਨੇੜੇ ਐਤਵਾਰ ਦੁਪਹਿਰ ਨੂੰ ਇੱਕ ਨਿੱਜੀ ਹਸਪਤਾਲ ਨੇੜੇ ਸੜਕ ਤੇ ਇੱਕ ਕਾਰ ਬੇਕਾਬੂ ਹੋ ਕੇ ਦਰਖਤ ਨਾਲ ਜਾ ਟਕਰਾਈ, ਜਿਸ ਕਾਰਨ ਇੱਕ ਭੈਣ ਭਰਾ ਦੀ ਮੌਕੇ ਤੇ ਹੀ ਮੌਤ ਹੋ ਗਈ। ਸਥਾਨ ਹਾਦਸੇ ਦਾ ਕਾਰਨ ਕਾਰ ਚਾਲਕ ਨੂੰ ਦਿਲ ਦਾ ਦੌਰਾ ਪੈਣਾ ਦੱਸਿਆ ਜਾ ਰਿਹਾ ਹੈ। ਮੌਕੇ ਤੇ ਮੌਜੂਦ ਹੋਰ ਜਾਣਕਾਰੀ ਦਿੰਦੇ ਹੋਏ ਐਸਐਚਓ ਪ੍ਰਮੋਦ ਕੁਮਾਰ ਨੇ ਦੱਸਿਆ ਕਿ ਜੈਸ ਮਹਾਨਤ ਪੰਤਾਲੀ ਵਰਸ਼ੀ ਤੇ ਪੁੱਤਰ ਸਾਮ ਸੁੰਦਰ ਮਹੰਤ ਅ, ਵਾਸੀ ਲੰਬੀ ਗਲੀ ਮੁਕੇਰੀਆਂ ਆਪਣੇ ਪਰਿਵਾਰ ਸਮੇਤ ਅ, ਧਾਰਮਿਕ ਸਥਾਨ ਤੇ ਮੱਥਾ ਟੇਕਣ ਗਿਆ ਸੀ। ਮੁਕੇਰੀਆਂ ਸ਼ਾਮ ਪੰਜ ਤੀਹ ਵਜੇ ਦੇ ਕਰੀਬ ਆਪਣੇ ਘਰ ਵਾਪਸ ਆ ਰਹੇ ਸੀ ਕਿ ਉਸ ਦੀ ਕਾਰ ਬੇਕਾਬੂ ਹੋ ਕੇ ਘਟਨਾ ਵਾਲੀ ਥਾਂ ਤੇ ਦਰਖਤ ਨਾਲ ਟਕਰਾ ਗਈ। ਇਸ ਹਾਦਸੇ ਵਿੱਚ ਜੈਸ ਮਹੰਤ ਪੰਤਾਲੀ ਪੁੱਤਰ ਸ਼ਾਮ ਸੁੰਦਰ ਮਹੰਤ ਅਤੇ ਸੁਪ੍ਰਿਆ ਵਾਲੀਆ ਪਚਵੰਜਾ ਪੁੱਤਰ ਨਰਿੰਦਰ ਵਾਲੀਆ ਵਾਸੀ ਬਾਗੋਵਾਲ ਵਾਰਡ ਨੰਬਰ ਦਸ ਮੁਕੇਰੀਆਂ ਦੀ ਮੁ- ਮੌਤ ਜਿਹੜੀ ਹੈ ਮੌਕੇ ਤੇ ਹੋ ਗਈ ਹੈ। ਰਾਹਗੀਰਾਂ ਦੀ ਮਦਦ ਨਾਲ ਕਾਰ 'ਚ ਫਸੇ ਚਾਰ ਦੇ ਕਰੀਬ ਵਿਅਕਤੀਆਂ ਨੂੰ ਬਾਹਰ ਕੱਢ ਕੇ ਮੁਕੇਰੀਆਂ ਦੇ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿਨ੍ਹਾਂ ਦੀ ਹਾਲਤ ਨਾਜ਼ੁਕ ਹੋਣ ਕਾਰਨ ਮ੍ਰਿਤਕ ਜੈਸ ਮਹੰਤ ਦੀ ਭਤੀਜੀ ਨਵਦੇਨਾ ਪੁੱਤਰੀ ਸੁਮਿਤ ਸ਼ਰਮਾ, ਤਾਰਾ ਦੇਵੀ ਪਤਨੀ ਸ਼ਾਮ ਸੁੰਦਰ, ਮਾਂ ਸੁਮਨ ਪਤਨੀ ਸੀ ਰਮੇਸ਼ ਚੰਦਰ, ਮਾਸੀ ਡਿੰਪੀ ਜੈਸ ਮਹੰਤ ਪਤਨੀ ਗੰਭੀਰ ਜ਼ਖਮੀ ਹੋ ਗਏ। ਮੁਕੇਰੀਆਂ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਅ, ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖਦੇ ਪਏ ਹੋ ਤਸਵੀਰਾਂ DPC Punjabi ਤੇ DPC Punjabi ਟੀਵੀ ਤੇ ਸਾਂਝੇ ਤੌਰ ਤੇ।
क्या हुआ पंडित?
ठीक है।
पंडित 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 क्या हुआ है?
क्या दिखा रहा है वो देखिए। वो हाजीपुर से गड्डी आ रही थी।
हाँ।
तो ड्राइवर ने उन्होंने शायद अटैक आ गया है, तो उल्टा से जाके पेड़ से आग लाल बज गया, तो दो बंदे जो डेथ हो गए, तो चार आदमी घायल हो गए।
ये कब की घटना है जी?
ये लगभग आपको साढ़े पाँच बजे की।
अच्छा।
ਹਾਂਜੀ ਸਰ, ਕੀ ਸੀ ਸਾਰਾ ਮਾਮਲਾ ਜੀ?
ਇੱਕ ਮੁਕੇਰੀਆਂ ਦੀ ਫੈਮਿਲੀ ਸੀ, ਦੁਪਹਿਰੇ ਕਿਸੇ ਧਾਰਮਿਕ ਸਥਾਨ ਤੇ ਗਏ ਸੀ। ਉੱਥੋਂ ਜਦੋਂ ਵਾਪਸ ਆਉਣ ਲੱਗੇ ਤਾਂ ਇੱਥੇ ਸ਼ਾਹ ਨਹਿਰ ਟੱਪੇ ਲਾਈਫ ਕੇਅਰ ਹਸਪੀਟਲ ਲਾਗੇ ਨਾ ਜਿਹੜਾ ਬੰਦਾ ਚਾਲਕ ਸੀਗਾ ਜੈਸ਼, ਇਹਨੂੰ ਜਾਂ ਤਾਂ ਕੋਈ ਅਟੈਕ ਵਗੈਰਾ ਆ ਗਿਆ, ਉਸ ਨਾਲ ਗੱਡੀ ਜਿਹੜੀ ਬੇਕਾਬੂ ਹੋ ਗਈ। ਮੌਕੇ ਤੇ ਦੋਨੇ ਭੈਣ ਭਰਾ ਅੱਗੇ ਬੈਠੇ, ਦੋਨੇ ਡੈਥ ਹੋ ਗਈ ਹੈ। ਇਹਨਾਂ ਦੇ ਟੋਟਲ ਛੇ ਸੀਗੇ, ਛੇ ਛੇਆਂ ਚੋਂ ਚਾਰ ਜਿਹੜੇ ਜ਼ਖਮੀ ਹੈਗੇ, ਉਹ ਡੀਐਮਸੀ ਲੁਧਿਆਣਾ ਰੈਫਰ ਕਰਤਾ ਉਹਨਾਂ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਅਸੀਂ ਬਣਦੀ ਕਾਰਵਾਈ ਕਰ ਰਹੇ, ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ।
ਠੀਕ ਹੈ।